ਉਹਨਾਂ ਸਾਧਾਂ ਦੀਆਂ ਬਰਸੀਆਂ ਮਨਾਉਣ ਤੇ ਅਸੀਂ ਇੰਨਾ ਕੁ ਜ਼ੋਰ ਦੇ ਦਿੰਨੇ ਆ ਜਿਨ੍ਹਾਂ ਦੀ ਕੌਮ ਨੂੰ ਡੱਕਾ ਭਰ ਵੀ ਦੇਣ ਨਹੀਂ ਹੁੰਦੀ। ਇਹ ਸਾਡੀ ਬਦਕਿਸਮਤੀ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਭੁਲਾ ਕੇ ਜਿਨ੍ਹਾਂ ਨੇ ਕੱਖ ਨਹੀਂ ਨਾ ਕੀਤਾ ਉਹਨਾਂ ਅੱਗੇ ਨੱਕ ਰਗੜੀ। ਪੜ੍ਹੀਏ ਇਤਿਹਾਸ, ਪੜ੍ਹੀਏ ਇਤਿਹਾਸ ਚੋਂ ਲੱਖਾਂ ਨਾਇਕ ਮਿਲ ਜਾਣਗੇ ਸਾਨੂੰ ਜਿਨ੍ਹਾਂ ਦੇ ਨਾਂ ਤੇ ਅਸੀਂ ਨਿੱਤ ਮੇਲੇ ਮਨਾ ਸਕਦੇ ਹਾਂ, ਜਿਨ੍ਹਾਂ ਦੀਆਂ ਨਿੱਤ ਬਰਸੀਆਂ ਮਨਾ ਸਕਦੇ ਹਾਂ ਤੇ ਮਨਾਉਣੀਆਂ ਉਹਨਾਂ ਦੀਆਂ ਚਾਹੀਦੀਆਂ ਨੇ, ਪਰ ਸਾਡਾ ਜ਼ੋਰ ਦੂਜੇ ਪਾਸੇ ਲੱਗਿਆ ਪਿਆ। ਐਨਰਜੀ ਬਹੁਤ ਆ ਸਾਡੇ 'ਚ, ਪਰ ਅਸੀਂ ਆਪਣੀ ਇਸ ਐਨਰਜੀ ਨੂੰ ਗਲਤ ਪਾਸੇ ਲਾ ਰਹੇ ਹਾਂ। ਕਦੇ ਦੇਖਿਆ ਹੋਊਗਾ ਕਿਸੇ ਪਿੰਡ 'ਚ ਭਾਈ ਤਾਰੂ ਸਿੰਘ ਦੇ ਨਾਂ ਤੇ ਮੇਲਾ, ਭਾਈ ਮਣੀ ਸਿੰਘ ਦੇ ਨਾਂ ਤੇ ਮੇਲਾ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ ਨਾਂ ਤੇ ਮੇਲਾ, ਭਗਤ ਪੂਰਨ ਸਿੰਘ ਜੀ ਦੇ ਨਾਂ ਤੇ ਮੇਲਾ। ਉਹ ਬੜੀ ਪਿਆਰੀ ਰੂਹ ਜਿਨ੍ਹਾਂ ਨੇ ਸੱਚਮੁੱਚ ਸਬੂਤ ਦਿੱਤਾ ਕਿ ਸਿੱਖ ਕਿਹੋ ਜਿਹਾ ਹੁੰਦਾ। ਜੇ ਕਿਤੇ ਝਾਤੀ ਮਾਰਨੀ ਹੋਵੇ ਨਾ, ਸਿੱਖ ਕਿੱਦਾਂ ਦਾ ਹੁੰਦਾ, ਸਿੱਖ ਦਾ ਜੀਵਨ ਕਿਹੋ ਜਿਹਾ ਹੁੰਦਾ, ਤੇ ਭਗਤ ਪੂਰਨ ਸਿੰਘ ਜੀ ਦੇ ਜੀਵਨ ਵੱਲ ਝਾਤੀ ਮਾਰ ਲਿਓ। ਤੇ ਮਾਫ ਕਰਿਓ, ਸਾਨੂੰ ਇਦਾਂ ਦੇ ਮਹਾਨ ਨਾਇਕਾਂ ਦਾ ਇਹੀ ਨਹੀਂ ਪਤਾ ਜਨਮ ਦਿਨ ਕਦੋਂ ਹੈ, ਉਹਨਾਂ ਦਾ ਆਖਰੀ ਸਮਾਂ ਕਦੋਂ ਆਉਂਦਾ ਜਦੋਂ ਦੁਨੀਆ ਨੂੰ ਛੱਡ ਕੇ ਗਏ। ਮੈਂ ਪਹਿਲਾਂ ਕਰ ਚੁੱਕਿਆ ਬੇਨਤੀ, ਉਹਨਾਂ ਸਾਧਾਂ ਦੀਆਂ ਬਰਸੀਆਂ ਮਨਾਉਣ ਤੇ ਅਸੀਂ ਇੰਨਾ ਕੁ ਜ਼ੋਰ ਦੇ ਦਿੰਨੇ ਆ ਜਿਨ੍ਹਾਂ ਦੀ ਕੌਮ ਨੂੰ ਡੱਕਾ ਭਰ ਵੀ ਦੇਣ ਨਹੀਂ ਹੁੰਦੀ, ਜਿਨ੍ਹਾਂ ਨੂੰ ਜਿਨ੍ਹਾਂ ਨੇ ਕੌਮ ਨੂੰ ਕੇਵਲ ਲੁੱਟਿਆ ਹੀ ਹੈ, ਜਿਨ੍ਹਾਂ ਦੀਆਂ ਗੱਡੀਆਂ ਤੱਕ ਸਾਂਭ ਕੇ ਸ਼ੀਸ਼ਿਆਂ 'ਚ ਜੜ ਦਿੱਤੀਆਂ, ਜਿਨ੍ਹਾਂ ਦੀਆਂ ਜੁੱਤੀਆਂ ਜੜ ਕੇ ਲੋਕਾਂ ਤੋਂ ਨਿੱਤ ਦਿਹਾੜੇ ਮੱਥੇ ਟਿਕਾਏ ਜਾਂਦੇ ਨੇ, ਜਿਨ੍ਹਾਂ ਦਾ ਜੇ ਕੋਈ ਚੋਲਾ ਕੱਪੜਾ ਬਚਿਆ ਉਹਨੂੰ ਸ਼ੀਸ਼ੇ 'ਚ ਜੜ ਕੇ ਨਿੱਤ ਦਿਹਾੜੇ ਮੱਥੇ ਟਿਕਾਏ ਜਾਂਦੇ ਨੇ। ਉਹ ਗੁਰੂ ਸਵਾਰਿਓ, ਜਿਨ੍ਹਾਂ ਨੇ ਕੌਮ ਦੀ ਖਾਤਰ ਕੁਛ ਕੀਤਾ ਉਹਨਾਂ ਨੂੰ ਤਾਂ ਅਸੀਂ ਭੁੱਲ ਹੀ ਬੈਠੇ ਹਾਂ। ਇਹ ਸਾਡੀ ਬਦਕਿਸਮਤੀ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਭੁਲਾ ਕੇ ਜਿਨ੍ਹਾਂ ਨੇ ਕੱਖ ਨਹੀਂ ਨਾ ਕੀਤਾ ਉਹਨਾਂ ਅੱਗੇ ਨੱਕ ਰਗੜੀ ਜਾਂਦੇ ਹਾਂ। ਤੇ ਉਹਦੇ ਪਿੱਛੇ ਕਾਰਨ ਕੀ ਹੈ? ਅਸੀਂ ਗਿਆਨ ਨਹੀਂ ਲਿਆ ਗੁਰੂ ਤੋਂ, ਅਸੀਂ ਗੁਰੂ ਕੋਲੇ ਬੈਠੇ ਨਹੀਂ, ਅਸੀਂ ਸਿਰਫ ਤੇ ਸਿਰਫ ਕਰਾਮਾਤਾਂ ਚੀਜ਼ਾਂ ਦੀਆਂ ਕਰਾਮਾਤੀ ਚੀਜ਼ਾਂ ਵੱਲ ਵਿਸ਼ਵਾਸ ਰੱਖਦੇ ਹਾਂ। ਅਸੀਂ ਪਾਰਸ ਗੁਰੂ ਨਾਲ ਨਹੀਂ ਟਕਰਾਏ। ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਜਿਹੜਾ ਗੁਰੂ ਸਾਨੂੰ ਸੋਨੇ ਵਰਗਾ ਮਹਾਨ ਬਣਾ ਦਿੰਦਾ, ਸਾਡੇ ਮਨ ਨੂੰ ਮਹਾਨ ਬਣਾ ਦਿੰਦਾ, ਉਹਦੇ ਕੋਲ ਤਾਂ ਅਸੀਂ ਕਦੇ ਬੈਠੇ ਹੀ ਨਹੀਂ। ਅਸੀਂ ਜਾਣੇ ਹੀ ਉਹਦੇ ਕੋਲੇ ਆ ਜਿਹੜਾ ਬਸ ਏਦਾਂ ਕਵੇ ਕਿ ਉਹ ਭਾਈ ਤੇਰੀ ਕਰਤੀ ਅਰਦਾਸ, ਤੇਰੇ ਤੇ ਮਾਰੀ ਸ਼ਕਤੀ, ਤੇਰਾ ਭਲਾ ਹੋ ਗਿਆ। ਬੇਨਤੀ ਕਰਨੀ ਚਾਹੁੰਦਾ, ਸਿੱਖ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕਦਾ ਹੈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੂਜੇ ਤੀਜੇ ਅੱਗੇ ਨਹੀਂ ਝੁਕਦਾ। ਹਾਂ, ਜੇ ਕੋਈ ਗੁਰੂ ਦੀ ਗੱਲ ਸੁਣਾਉਣ ਵਾਲਾ ਉਹ ਸਤਿਕਾਰਯੋਗ ਹੋ ਸਕਦਾ ਹੈ, ਜੇ ਕੋਈ ਗੁਰੂ ਦੀ ਬਾਣੀ ਪੜ੍ਹਨ ਵਾਲਾ ਹੈ, ਉਹਦਾ ਸਤਿਕਾਰ ਕਰਦੇ ਹਾਂ, ਪਰ ਜੇ ਕੋਈ ਗੁਰੂ ਦੇ ਬਰਾਬਰ ਬਣ ਕੇ ਬੈਠਦਾ, ਆਪ ਗੁਰੂ ਬਣ ਕੇ ਬੈਠਦਾ, ਸ਼ਰੀਕ ਖੜੇ ਖੜਾ ਹੁੰਦਾ, ਫਿਰ ਉਹਦੇ ਨਾਲ ਕੋਈ ਵੀ ਲਿਹਾਜ਼ ਨਹੀਂ ਹੈ। ਗੁਰੂ ਦੀ ਬੇਅਦਬੀ ਕੋਈ ਨਹੀਂ ਜਰ ਸਕਦਾ। ਤੇ ਇਸ ਕਰਕੇ ਮੇਰੀ ਇਹ ਬੇਨਤੀ ਨੂੰ ਜ਼ਰੂਰ ਮੰਨਿਓ, ਅਸੀਂ ਸਿੱਖ ਹਾਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ। ਗੁਰੂ ਦੀ ਬਾਣੀ ਪੜ੍ਹੀਏ, ਇਤਿਹਾਸ ਪੜ੍ਹੀਏ, ਇਤਿਹਾਸ ਚੋਂ ਲੱਖਾਂ ਨਾਇਕ ਮਿਲ ਜਾਣਗੇ ਸਾਨੂੰ, ਜਿਨ੍ਹਾਂ ਦੇ ਨਾਂ ਤੇ ਅਸੀਂ ਨਿੱਤ ਮੇਲੇ ਮਨਾ ਸਕਦੇ ਹਾਂ, ਜਿਨ੍ਹਾਂ ਦੀਆਂ ਨਿੱਤ ਬਰਸੀਆਂ ਮਨਾ ਸਕਦੇ ਹਾਂ, ਤੇ ਮਨਾਉਣੀਆਂ ਉਹਨਾਂ ਦੀਆਂ ਚਾਹੀਦੀਆਂ ਨੇ। ਪਰ ਸਾਡਾ ਜ਼ੋਰ ਦੂਜੇ ਪਾਸੇ ਲੱਗਿਆ ਪਿਆ। ਐਨਰਜੀ ਬਹੁਤ ਆ ਸਾਡੇ 'ਚ, ਪਰ ਅਸੀਂ ਆਪਣੀ ਇਸ ਐਨਰਜੀ ਨੂੰ ਗਲਤ ਪਾਸੇ ਲਾ ਰਹੇ ਹਾਂ। ਵੱਡੇ ਵੱਡੇ ਇਕੱਠ ਕਰਨ ਨੂੰ ਅਸੀਂ ਮਿੰਟ ਲਾਉਂਦੇ ਹਾਂ, ਵੱਡੇ ਵੱਡੇ ਲੰਗਰ ਲਾਉਣ ਨੂੰ ਅਸੀਂ ਮਿੰਟ ਲਾਉਂਦੇ ਹਾਂ, ਪਰ ਜਿਨ੍ਹਾਂ ਦੀ ਯਾਦ ਨੂੰ ਮਨਾਉਣਾ ਸੀ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਨਾ ਸੀ, ਮੈਂ ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਅਰਦਾਸ ਦੇ ਵਿੱਚ ਆਉਣ ਵਾਲਾ ਜ਼ਿਕਰ ਕੱਲੇ ਕੱਲੇ ਦਾ ਹੈ, ਉਹਨਾਂ ਸਾਰਿਆਂ ਦੇ ਦਿਹਾੜੇ ਹੀ ਮਨਾਏ ਜਾ ਸਕਦੇ ਨੇ। ਅਰਦਾਸ ਦੀ ਪੰਕਤੀ ਹੈ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਦੇਖੋ ਕਿੰਨਾ ਕਿੰਨਾ ਨੇ ਕੁਰਬਾਨੀਆਂ ਕੀਤੀਆਂ, ਮਨਾਓ ਦਿਹਾੜੇ, ਕੌਣ ਰੋਕਦਾ ਹੈ? ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ। ਕਿੰਨੇ ਮਹਾਨ ਕੌਮ ਦੇ ਯੋਧੇ ਨੇ, ਇਹਨਾਂ ਦੇ ਨਾਂ ਤੇ ਕਦੇ ਮੇਲਾ ਮਨਾਇਆ ਸੀ ਪਿੰਡਾਂ 'ਚ? ਕਦੇ ਦੇਖਿਆ ਹੋਊਗਾ ਕਿਸੇ ਪਿੰਡ 'ਚ ਭਾਈ ਤਾਰੂ ਸਿੰਘ ਦੇ ਨਾਂ ਤੇ ਮੇਲਾ, ਭਾਈ ਮਣੀ ਸਿੰਘ ਦੇ ਨਾਂ ਤੇ ਮੇਲਾ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ ਨਾਂ ਤੇ ਮੇਲਾ, ਭਗਤ ਪੂਰਨ ਸਿੰਘ ਜੀ ਦੇ ਨਾਂ ਤੇ ਮੇਲਾ, ਕਦੇ ਸੁਣਿਆ ਕਿਸੇ ਪਿੰਡ 'ਚ? ਕਿਤੇ ਵੀ ਨਹੀਂ। ਮੇਲਾ ਕਿਹਨਾਂ ਦੇ ਨਾਂ ਤੇ ਹੁੰਦਾ? ਰੁੱਖੜਦਾਸ, ਭੁੱਖੜਦਾਸ, ਫਲਾਣਾ ਸ਼ਾਹ, ਧਿਉਂਕਾ ਸ਼ਾਹ, ਹੋਰ ਪਤਾ ਹੀ ਨਹੀਂ ਕਿੰਨੇ, ਜਿਨ੍ਹਾਂ ਦਾ ਸਾਨੂੰ ਪਤਾ ਹੀ ਕੋਈ ਨਹੀਂ। ਕਿਉਂਕਿ ਬਦਕਿਸਮਤੀ ਹੈ ਸਾਡੀ, ਅਸੀਂ ਆਪਣੀ ਐਨਰਜੀ ਨੂੰ ਗਲਤ ਥਾਂ ਤੇ ਵੇਸਟ ਕਰ ਰਹੇ ਹਾਂ। ਵੀਰੋ, ਮੇਲੇ ਮਨਾਈਏ, ਰੱਜ ਰੱਜ ਕੇ ਮਨਾਈਏ, ਪਰ ਮਨਾਈਏ ਆਪਣੇ ਯੋਧਿਆਂ ਦੇ। ਯਾਦਾਂ ਮਨਾਈਏ, ਰੱਜ ਰੱਜ ਕੇ ਮਨਾਈਏ, ਪਰ ਮਨਾਈਏ ਆਪਣੇ ਕੌਮ ਦੇ ਮਹਾਨ ਨਾਇਕਾਂ ਦੀਆਂ, ਮਹਾਨ ਯੋਧਿਆਂ ਦੀਆਂ, ਕੁਰਬਾਨੀਆਂ ਕਰਨ ਵਾਲਿਆਂ ਦੀਆਂ, ਜਿਨ੍ਹਾਂ ਨੇ ਸਾਡੀ ਕੌਮ ਦੇ ਲਈ ਕੁਝ ਕੀਤਾ ਹੈ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਲੇਖੇ ਲਾਇਆ ਹੈ। ਇਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਨਾ ਸਾਡਾ ਫਰਜ਼ ਬਣਦਾ ਹੈ। ਤੇ ਆਪਾਂ ਸ਼ਬਦ ਦੀ ਵਿਚਾਰ ਕਰ ਰਹੇ ਸਾਂ ਨਾ, ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਜਿਹੜਾ ਗੁਰੂ ਸਾਡੇ ਮਨ ਨੂੰ ਵੀ ਕੰਚਨ ਵਰਗਾ ਬਣਾ ਦਿੰਦਾ ਨਾ, ਸੋਨੇ ਵਰਗਾ ਬਣਾ ਦਿੰਦਾ, ਉਹ ਗੁਰੂ ਦੀ ਸ਼ਰਨ ਵਿੱਚ ਆਈਏ। ਭਗਤ ਪੂਰਨ ਸਿੰਘ ਜੀ ਦੇ ਜੀਵਨ ਦੀ ਦੇਣ ਦੇ ਪਿੱਛੇ ਵੀ ਗੁਰੂ ਦੀ ਗੁਰਬਾਣੀ ਹੈ। ਜਿੰਨੇ ਮਹਾਨ ਨਾਇਕਾਂ ਦਾ ਜ਼ਿਕਰ ਇਤਿਹਾਸ ਵਿੱਚ ਪੜ੍ਹਦੇ, ਉਹਨਾਂ ਦੇ ਪਿੱਛੇ ਗੁਰੂ ਦੀ ਬਾਣੀ ਦਾ ਅਸਰ ਹੈ।
ਗੁਰੂ ਦੀ ਬਖਸ਼ਿਸ਼ ਦਾ ਅਸਰ ਹੈ ਤੇ ਅਸੀਂ ਵੀ ਗੁਰੂ ਦੀ ਬਖਸ਼ਿਸ਼ ਦੇ ਪਾਤਰ ਮਿਲੀਏ।